ਇੱਕ ਤੁਹਾਡਾ ਮੈਂ ਆਰਟੀਕਲ ਪੜ੍ਹ ਰਿਹਾ ਸੀ, ਮੈਂ ਸਰਚ ਕਰਿਆ ਜਦੋਂ, ਉਹਦੇ ਵਿੱਚ ਲਿਖਿਆ ਸੀ ਇੱਕ ਟੂਰਨਾਮੈਂਟ ਤੇ ਤੁਸੀਂ ਜਿੱਤੇ ਤੇ ਉੱਥੇ ਅਖਾੜਾ ਲੱਗਿਆ ਸੀ ਗਿੱਪੀ ਗਰੇਵਾਲ ਦਾ, ਤੁਸੀਂ ਉਹ ਅਖਾੜੇ ਦੇ ਵਿੱਚ ਨੱਚ ਕੇ ਆਏ ਤੇ ਇਨਾਮ ਵੀ ਘੱਟ ਜਿੱਤਿਆ ਸੀ ਤੁਸੀਂ ਤੇ ਇਕੱਠ ਵੀ ਬਹੁਤ ਘੱਟ ਸੀ, ਗਿੱਪੀ ਦੀ ਵੀ ਸ਼ੁਰੂਆਤ ਸੀ, ਪਾਵੇਂ ਫੁਲਕਾਰੀ ਉੱਤੇ ਬੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਉਸ ਗਾਣੇ ਤੇ ਨੱਚੇ ਸੀਗੇ।
ਹਾਂਜੀ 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 ਬਿਲਕੁਲ।
ਇਹ ਕੀ ਗੱਲਬਾਤ ਆ ਜੀ?
ਹਾਂਜੀ, ਇਹ ਸੱਚ ਆ ਬਾਈ ਜੀ ਗੱਲ ਇਹ। ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਸਾਡਾ ਪਹਿਲਾ ਟੂਰਨਾਮੈਂਟ ਸੀਗਾ ਜੀ ਉਹ ਜਿਹੜਾ ਅਸੀਂ ਜਿੱਤੇ, ਸ਼ਾਮਪੁਰੇ ਪਿੰਡ ਦੇ ਵਿੱਚ ਸੀਗਾ, ਰੋਪੜ ਦੇ ਨੇੜੇ ਪਿੰਡ ਪੈਂਦਾ। ਅਤੇ ਉਦੋਂ ਗਿ- ਗਿੱਪੀ ਦੀ ਸ਼ੁਰੂਆਤ ਸੀਗੀ, ਗਿੱਪੀ ਵੀ ਆਪ ਗੱਡੀ ਚਲਾ ਕੇ ਆਇਆ ਸੀਗਾ ਜੀ। ਅਤੇ ਮੇਰੇ ਯਾਦ ਆ ਆਪ ਖੁਦ ਡਰਾਈਵ ਕਰਕੇ ਗਿੱਪੀ ਆਇਆ ਅਤੇ ਬਸ ਸਟੇਜ ਵੀ ਹੈ ਨਹੀਂ ਸੀ ਜੀ ਕੁਛ, ਥੱਲੇ ਖੜ੍ਹਾ ਹੀ ਉਹ ਜਿੱਦਾਂ ਸਟੇਜ ਲਈ ਥੋੜ੍ਹਾ ਸੈਪਰੇਟ ਬਣਾਇਆ ਹੋਇਆ ਸੀ, ਉੱਥੇ ਗਾਉਂਦਾ ਸੀ। ਅਤੇ ਅਸੀਂ ਮੈਨੂੰ ਲੱਗਦਾ ਵੀ ਪੰਜਾਹ ਕੁ ਬੰਦੇ ਹੋਣੇ ਆ ਜੀ ਕਬੱਡੀ ਵਾਲੇ ਬਸ, ਇੱਦਾਂ ਦਾ ਅਖਾੜਾ ਸੀਗਾ। ਅਤੇ ਅਸੀਂ ਗਿੱਪੀ ਦੇ ਨਾਲ ਹੀ ਭੰਗੜਾ ਪਾਈ ਜਾਂਦੇ ਸੀ, ਨਾਲ ਹੀ ਬਾਈ ਗਾਈ ਜਾਂਦਾ ਸੀਗਾ। ਅਤੇ ਉਦੋਂ ਬਾਈ ਦੀ ਵੀ ਸ਼ੁਰੂਆਤ ਸੀਗੀ ਜੀ। ਅੱਜ ਤਾਂ ਫਿਰ ਗਿੱਪੀ ਦੀਆਂ ਗੱਲਾਂ ਬਾਤਾਂ ਹੋਰ ਨੇ ਜੀ, ਹੈ ਨਾ। ਤੁਸੀਂ ਦੇਖਿਆ ਬਹੁਤ ਬੁਲੰਦੀ 'ਤੇ ਪਹੁੰਚਿਆ ਬਾਈ, ਹੈ ਨਾ।
ਜੀ, ਯਾਨੀ ਕਿ ਉਹਨਾਂ ਦੇ ਸ਼ੁਰੂਆਤੀ ਅਖਾੜੇ ਸੀਗੇ, ਤੁਹਾਡਾ ਸ਼ੁਰੂਆਤੀ ਸਮਾਂ ਜਿੱਤਣ ਦਾ ਸੀ।
ਅਤੇ ਹਾਂਜੀ, ਸਮਾਂ ਸੀਗਾ, ਹਾਂਜੀ। ਅਸੀਂ ਸ਼ੁਰੂਆਤੀ ਉਦੋਂ ਜਿੱਤ ਵੱਲ ਨੂੰ ਵਧੇ ਸੀਗੇ ਨਵੇਂ ਨਵੇਂ ਜੀ, ਪਹਿਲਾ ਟੂਰਨਾਮੈਂਟ ਅਸੀਂ ਜਿੱਤੇ ਸੀਗੇ।
ਤੇ ਸਭ ਤੋਂ ਘੱਟ ਇਨਾਮ ਕਿਹੜਾ ਜਿੱਤਿਆ ਸ਼ੁਰੂਆਤੀ ਸਮਿਆਂ ਦੇ ਵਿੱਚ ਤੇ ਸਭ ਤੋਂ ਵੱਧ ਇਨਾਮ ਕਿਹੜਾ ਜਿੱਤਿਆ ਕਬੱਡੀ 'ਚ?
ਬਾਈ ਜੀ ਸਭ ਤੋਂ ਘੱਟ ਤਾਂ ਮੈਨੂੰ ਲੱਗਦਾ ਇਹੀ ਸੀਗਾ ਜੀ, ਜਿਹੜਾ ਆਪਾਂ ਗੱਲ ਕੀਤੀ ਆ ਵੀ ਇਕੱਤੀ ਸੌ ਇਕਤਾਲੀ ਸੌ ਨਾਮ ਸੀਗਾ। ਅਤੇ ਉਸ ਤੋਂ ਬਾਅਦ ਫਿਰ ਵੱਧ ਨਾਮ ਤਾਂ ਜੀ ਢਾਈ ਲੱਖ ਸੀਗਾ ਇੱਕ ਵਾਰੀ ਜੀ ਜਿੱਤਿਆ। ਅਤੇ ਹਾਂਜੀ, ਢਾਈ ਲੱਖ ਹੀ ਸੀਗਾ ਜੀ ਸਭ ਤੋਂ ਵੱਧ ਤਾਂ ਅਕੈਡਮੀਆਂ ਦੇ ਵਿੱਚ ਹੀ।
ਇਕੱਤੀ ਸੌ ਤੋਂ ਢਾਈ ਲੱਖ ਤੱਕ ਕਬੱਡੀ ਖੇਡੀ।
ਹਾਂਜੀ ਹਾਂਜੀ ਬਾਈ।
ਤੇ ਅੱਜ ਕਬੱਡੀ ਦਾ ਬਦਲਿਆ ਹੋਇਆ ਸਮਾਂ ਦੇਖਦੇ ਹੋ, ਜਿਵੇਂ ਕਬੱਡੀ ਦੇਖ ਰਹੇ ਹੋ ਤੁਸੀਂ, ਕਬੱਡੀ ਦਾ ਟੂਰਨਾਮੈਂਟ ਵੀ ਕਰਾਇਆ, ਵਧਾਈ ਦੇ ਪਾਤਰ ਹੋ ਤੁਸੀਂ, ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਸੱਤ ਵਜੇ ਫਾਈਨਲ ਕਰਾ ਦਿੱਤਾ।
ਹਾਂਜੀ ਹਾਂਜੀ
ਤੇ ਅੱਜ ਬਦਲਿਆ ਹੋਇਆ ਸਮਾਂ ਦੇਖਦੇ ਹੋ ਕਬੱਡੀ ਦਾ ਕਿ ਉਹ ਕਬੱਡੀ ਵਧੀਆ ਸੀ ਜਾਂ ਆਹ ਕਬੱਡੀ ਵਧੀਆ?
ਹਾਂਜੀ। ਨਹੀਂ, ਕਬੱਡੀ ਤਾਂ ਬਾਈ ਜੀ ਦੇਖੋ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਸਾਨ ਹਰ ਇੱਕ ਬੰਦੇ ਨੂੰ ਆਪਣਾ ਟਾਈਮ ਜ਼ਿਆਦਾ ਵਧੀਆ ਲੱਗਦਾ ਹੈ ਨਾ। ਉਹ ਚਲੋ ਉਦੋਂ ਥੋੜ੍ਹਾ ਜਿਹਾ ਸਮਾਂ ਹੀ ਇੱਦਾਂ ਦਾ ਹੁੰਦਾ ਵੀ ਗੋਲਡਨ ਪੀਰੀਅਡ ਹੁੰਦਾ ਬੰਦੇ ਦਾ, ਸਮਾਂ ਤਾਂ ਉਹ ਵਧੀਆ ਲੱਗਦਾ ਹੀ ਲੱਗਦਾ ਜੀ। ਪਰ ਆਪਾਂ ਟਰਾਈ ਕਰਦੇ ਹਾਂ ਵੀ ਜੋ ਕੁਛ ਕਮੀਆਂ ਸਾਤੋਂ ਉਹ ਸਮੇਂ 'ਚ ਰਹਿ ਗਈਆਂ, ਅਸੀਂ ਪਲੇਅਰਾਂ ਨੂੰ ਦੱਸ ਕੇ ਉਹ ਚੀਜ਼ਾਂ ਨੂੰ ਦੂਰ ਕਰੀਏ ਜੀ। ਜਿੱਦਾਂ ਕਿ ਟਾਈਮ ਨਾਲ ਟੂਰਨਾਮੈਂਟ ਨਿਬੇੜਨਾ, ਇਹਦੀ ਕਿੰਨੀ ਕੁ ਅਹਿਮੀਅਤ ਹੈ। ਇਹ ਬਾਈ ਜੈਲਦਾਰ ਨਾਲ ਜੋ ਹੋਇਆ ਇਹ ਤੋਂ ਬਾਅਦ ਹੈ ਨਾ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਦੱਸਣ ਦੀ ਲੋੜ ਹੈ। ਇਸ ਕਰਕੇ ਬਾਈ ਜੀ ਟਰਾਈ ਕਰੀਦਾ ਵੀ ਸਮੇਂ ਨਾਲ ਟੂਰਨਾਮੈਂਟ ਨਿਬੇੜੇ ਜਾਣ।
ਹਨੇਰੇ ਦਾ ਕਾਰਨ ਬਹੁਤ ਪਲੇਅਰਾਂ ਦਾ ਨੁਕਸਾਨ ਹੋਇਆ।
ਨੁਕਸਾਨ ਹੁੰਦਾ ਬਾਈ ਜੀ, ਹਾਂ।
ਅੱਜ ਕੱਲ੍ਹ ਰੁਪਿੰਦਰ ਵੀ ਡਟ ਕੇ ਬੋਲਦਾ, ਅਸੀਂ ਇੰਟਰਵਿਊ ਦੇ ਵਿੱਚ ਡਟ ਕੇ ਬੋਲਦੇ ਹਾਂ, ਪਰ ਸਾਡੀ ਵਾਇਰਲ ਨਹੀਂ ਹੁੰਦੀ ਇੰਨੀ ਗੱਲਬਾਤ।
ਬਿਲਕੁਲ। ਹਾਂਜੀ
ਤੇ ਤੁਸੀਂ ਦੱਸ ਰਹੇ ਹੋ ਕਿ ਜੈਲਦਾਰ ਬਾਈ ਦਾ ਕਿੰਨਾ ਵੱਡਾ ਹਾਦਸੇ ਕਰਕੇ ਉਹਦੀ ਜ਼ਿੰਦਗੀ ਇੱਕ ਤਬਾਹ ਹੋਣ ਵਾਲੀ ਗੱਲ ਹੋ ਗਈ ਨਾ।
ਹਾਂਜੀ। ਤਬਾਹ ਹੋਣ ਵਾਲੀ ਗੱਲ ਹੋ ਗਈ ਬਾਈ, ਬਿਲਕੁਲ। ਜਿੱਦਾਂ ਤੁਸੀਂ ਦੱਸਿਆ ਬਾਈ ਰੁਪਿੰਦਰ ਤਾਂ ਚਲੋ ਕਬੱਡੀ ਦੇ ਵਿੱਚ ਪਹਿਲੇ ਦਿਨੋਂ ਹੀ ਅਸੀਂ ਤਾਂ ਹੈ ਨਾ ਦੱਸ ਵੀ ਨਹੀਂ ਸਕਦੇ ਜੋ ਕੁਛ ਬਾਈ ਉਹ ਕਰ ਰਿਹਾ ਹੈ ਨਾ। ਅਸੀਂ ਤਾਂ ਆਪ ਖੁਦ ਉਹ ਬਾਈ ਰੁਪਿੰਦਰ ਜਲਾਲ ਦੀਆਂ ਕਰੇ ਹੋਏ ਕੰਮਾਂ ਦੇ ਅਤੇ ਬਾਈ ਦੀਆਂ ਗੱਲਾਂ ਦੇ ਫੈਨ ਆ ਹੈ ਨਾ, ਅਤੇ ਉਹ ਬਾਈ ਬਹੁਤ ਕੁਛ ਕਰ ਰਿਹਾ। ਅਸੀਂ ਤਾਂ ਚਲੋ ਆਹ ਕਰਨਾ ਆਹ ਕਰਨਾ ਕੋਸ਼ਿਸ਼ਾਂ ਕਰਦੇ ਹਾਂ, ਉਹ ਬਾਈ ਪ੍ਰੈਕਟੀਕਲ ਕਰਦਾ ਜੀ, ਉਹ ਪ੍ਰੈਕਟੀਕਲੀ ਇਨਕਰੇਜ ਕਰਦਾ ਜੀ ਬੰਦਿਆਂ ਨੂੰ ਵੀ ਕਰੋ।
ਨਹੀਂ, ਉਹ ਪ੍ਰੈਕਟੀਕਲ ਅਸੀਂ ਕੈਮਰੇ ਤੇ ਗੱਲਬਾਤ ਕਰ ਰਹੇ ਹਾਂ, ਕਿਤੇ ਨਾ ਕਿਤੇ ਜਿਹੜੀ ਪ੍ਰੈਕਟੀਕਲ ਉਹ ਗੱਲ ਜਿਹੜੀ ਉਹ ਹੁੰਦੀ ਆ, ਉਹ ਐਕਸਪੀਰੀਅੰਸ ਉਸ ਦਾ ਵੱਧ ਹੁੰਦਾ ਗਾ।
ਹਾਂਜੀ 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 ਬਾਈ, ਹਾਂਜੀ। ਬਾਈ ਦੀ ਗੱਲ ਸੁਣਦੇ ਵੀ ਜ਼ਿਆਦਾ ਨੇ ਜੀ ਲੋਕ, ਉਹਦੇ ਨਾਲ ਬਹੁਤ ਲੋਕ ਜੁੜੇ ਨੇ ਜੀ।
ਜੀ, ਤੁਸੀਂ ਵਧਾਈ ਦੇ ਪਾਤਰ ਹੋ, ਟੂਰਨਾਮੈਂਟ ਸੱਤ ਵਜੇ ਫਾਈਨਲ ਕਰਾ ਦਿੱਤਾ।
ਅਤੇ ਹਾਂਜੀ ਰੁਪਿੰਦਰ, ਹਾਂਜੀ, ਧੰਨਵਾਦ ਜੀ।
ਮੈਂ ਇਸ ਕਰਕੇ ਵਧਾਈ ਦੇਣ ਦਾ ਵੀ ਹੱਕ ਆ ਨਾ। ਤੇ ਹੋਰ ਕਬੱਡੀ ਦੇ ਵਿੱਚ ਕੋਈ ਕਮੀ ਨਜ਼ਰ ਆਉਂਦੀ ਹੋਵੇ ਤੁਹਾਨੂੰ ਅੱਜ ਦੇ ਸਮੇਂ 'ਚ?
ਹਾਂਜੀ ਬਾਈ। ਨਹੀਂ ਬਾਈ ਜੀ, ਕਬੱਡੀ ਬਹੁਤ ਖੂਬਸੂਰਤ ਗੇਮ ਹੈ ਜੀ। ਕਮੀਆਂ ਤਾਂ ਕੋ ਕਮੀ ਕੋਈ ਨਹੀਂ ਹੈਗੀ, ਕਮੀਆਂ ਬੰਦਿਆਂ 'ਚ ਹੁੰਦੀਆਂ ਨੇ ਜੀ, ਕਬੱਡੀ 'ਚ ਕੋਈ ਕਮੀ ਨਹੀਂ। ਬੰਦਿਆਂ 'ਚ ਕਮੀਆਂ ਨੇ ਜੀ ਥੋੜ੍ਹੀਆਂ, ਉਹ ਵੀ ਚਲੋ ਟਾਈਮ ਦੇ ਹਿਸਾਬ ਨਾਲ ਸਮਾਂ ਬਦਲਦਾ ਰਹਿੰਦਾ ਜੀ। ਪਰ ਜਿਹੜੇ ਹੁਣ ਛੋਟੇ ਵੀਰ ਨੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਸੀਰੀਅਸ ਹੋ ਕੇ ਖੇਡੋ, ਸੀਰੀਅਸ ਹੋ ਕੇ ਖੁਰਾਕ ਖਾਓ ਅਤੇ ਇਹਨੂੰ ਤੁਸੀਂ ਇਹ ਨਾ ਸੋਚੋ ਵੀ ਇੱਕ ਫਨ ਹੈ, ਫਨ ਤਾਂ ਹੈ ਵੀ ਹੈ ਤੁਹਾਡਾ ਇਹ, ਇਹਨੂੰ ਐਜ਼ ਏ ਇੱਕ ਤੁਸੀਂ ਜੋਬ ਲਓ, ਐਜ਼ ਏ ਇੱਕ ਜਿਵੇਂ ਤੁਹਾਨੂੰ ਆਪਾਂ ਜੋਬ 'ਤੇ ਜਾਣਾ ਹੀ ਜਾਣਾ, ਅੱਠ ਘੰਟੇ ਕੰਮ ਕਰਨਾ ਹੀ ਕਰਨਾ, ਤੁਸੀਂ ਉਵੇਂ ਇਹਨੂੰ ਸੀਰੀਅਸ ਲਓ।